ਕੀ ਕਹਿਣਾ ਚਾਹੁੰਦੇ ਹੋ ਇਸ ਪੂਰੇ ਮਾਮਲੇ ਨੂੰ ਲੈ ਕੇ ਜੋ ਯੂਨੀਵਰਸਿਟੀ ਦੇ ਵਿੱਚ ਧਰਨਾ ਚੱਲ ਰਿਹਾ ਔਰ ਹੁਣ ਤੁਹਾਡੀ ਗੱਡੀ ਵੀ ਅੰਦਰ ਨਹੀਂ ਜਾਣ ਦਿੱਤੀ ਜਾ ਰਹੀ?
ਯਾਰ, ਇਹਨਾਂ ਦਾ ਵਤੀਰਾ ਬੜਾ ਐਰੋਗੈਂਟ ਆ, ਪਰ ਕੋਈ ਕਿਸੇ ਨੂੰ ਰੋਕ ਨਹੀਂ ਸਕਦਾ। ਅਸੀਂ ਅੰਦਰ ਜਾਵਾਂਗੇ ਤੇ ਮੈਨੂੰ ਲੱਗਦਾ ਨਹੀਂ ਇਹਨਾਂ ਨੂੰ ਕੀ ਪ੍ਰੋਬਲਮ ਆ, ਕੀ ਸਮਝ ਆ। ਮਤਲਬ ਜੇ ਅਸੀਂ ਤਾਂ ਸੈਨੇਟ ਮੈਂਬਰ ਵੀ ਆ, ਇਕੱਲੇ ਇਕੱਲੇ ਸਟੂਡੈਂਟ ਦੀ ਗੱਡੀ ਅੰਦਰ ਜਾਣੀ ਚਾਹੀਦੀ ਹੈ ਜਿੰਨੀ ਕਿ।
ਸੜਕ ਵਾਪਸ ਗੱਡੀ।
ਹਾਂ,
ਆਈ।
ਜੀ।
ਨਹੀਂ ਰੋਕ
ਤੇ ਆਉਣ ਵਾਲਾ ਤੁਹਾਡਾ ਕੀ ਵਿਜ਼ਨ ਰਹੂਗਾ ਇਸ ਤੋਂ ਬਾਅਦ ਦਾ?
ਹੋ ਗਈ ਗੱਲ ਮੈਡਮ, ਹੋ ਗਈ ਗੱਲ। ਹੁਣ ਕਮਾਲ ਦੀ ਗੱਲ ਆ, ਤੁਸੀਂ ਇਕੱਲੇ ਲੜੀ ਜਾਂਦੇ ਹੋ।
ਤਾਂ ਬਿਲਕੁਲ ਇਹ ਅੰਮ੍ਰਿਤਪਾਲ ਸੁਖਾਨੰਦ ਇੱਥੇ ਸੈਨੇਟਰ ਵੀ ਰਹੇ ਨੇ ਔਰ ਹੈਗੇ ਨੇ, ਔਰ ਇਹ ਗੱਡੀ ਜਿਹੜੀ ਕਿ ਇਹਨਾਂ ਦੀ ਰੋਕੀ ਗਈ ਹੈ।
ਸਰਾਜ ਤੋਂ ਹੀ ਲੱਭੀ ਦਾ ਭਰਾ।
ਕੀ ਕਹਿਣਾ ਚਾਹੋਗੇ ਭਾਜੀ, ਗੱਡੀ ਤੁਹਾਡੀ ਵੀ ਰੋਕੀ ਹੋਈ ਹੈ, ਤੁਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ, ਇੱਥੋਂ ਪੜ੍ਹੇ ਆ ਤੁਸੀਂ ਸਾਰਾ ਕੁਝ।
ਕੋਈ ਗੱਲ ਕੋਈ ਨਹੀਂ, ਇਹਨਾਂ ਦੇ ਜਿਹੜਾ ਚੰਡੀਗੜ੍ਹ ਪ੍ਰਸ਼ਾਸਨ ਹੈ, ਇਹਨਾਂ ਦੇ ਦਿਮਾਗ ਖਰਾਬ ਨੇ, ਠੀਕ ਹੋ ਜਾਣਗੇ ਹੌਲੀ ਹੌਲੀ।
ਠੀਕ ਹੋ ਜਾਣ। ਮਾਲਵਿੰਦਰ ਸਿੰਘ ਕੰਗ ਤੇ ਪਰਮਿੰਦਰ ਗੋਲਡੀ ਤਾਂ ਅੰਦਰ ਜਾ ਚੁੱਕੇ ਆ ਤੇ ਤੁਸੀਂ ਜਾ
ਨਹੀਂ ਜਾਵਾਂਗੇ, ਜਾਂਦੇ ਹਾਂ।
ਤਾਂ ਬਿਲਕੁਲ ਇਹ ਜਿਹੜੀ ਕਿ
मैम, आपको जो ये कमांडो फोर्स है, ये सेंटर के हैं, मतलब आपको इनके ट्रस्ट नहीं है, आपको एक सिलेक्टर पे ट्रस्ट नहीं है, आपकी पुलिस तो बोल रही है नहीं ये बैठेंगे फिर क्या हो जाएगा, तो हम बोल रहे हैं कि वापस आ जाएंगे, हम MLA हैं, वापस आ जाएंगे। चलो यार,
ਮੀਤ ਜੀ,
ਕਮਾਲ ਦੀ ਗੱਲ ਕਰ ਰਹੇ ਹੋ।
ਸੁਖਾਨੰਦ ਜੀ ਹੈ।
ਇੱਕ ਮਿੰਟ ਬਾਈ। ਪੁਲਿਸ ਕਹਿ ਰਹੀ ਹੈ ਤੁਸੀਂ ਸਾਡੀ ਗੱਡੀ ਵਾਪਸ ਆਇਓ, ਸਾਡੀ ਗੱਡੀ ਮੈਨੂੰ ਛੱਡ ਕੇ ਵਾਪਸ ਆਇਆ ਨਾ ਯਾਰ। ਮੇਰੀ ਗੱਲ ਸੁਣੋ, ਜੇ ਉੱਥੇ ਕੁਛ ਗੜਬੜ ਹੋ
ਅੰਦਰੋਂ ਗੱਡੀ ਮੰਗਾ ਲੈਂਦੇ
ਤੁਸੀਂ
ਜਾਂਦੀ ਆ ਫਿਰ ਕੌਣ ਜ਼ਿੰਮੇਵਾਰ
ਹਾਂ
MLA ਹੋ
ਆ?
ਆਪਾਂ, ਅੰਦਰੋਂ ਗੱਡੀ ਮੰਗਾ ਲੈਂਦੇ ਹਾਂ, ਉਸ 'ਚ ਬਹਿ
ਸਰ, ਜ਼ਿਆਦਾ ਟੋਲ ਬਣੋ, 50 ਬੰਦੇ ਨਾਲ ਲਿਆਓ।
ਨਹੀਂ, ਮੈਂ ਟੌਰ ਨਹੀਂ ਚਾਹੀਦੀ ਜੀ, ਕਮਾਲ ਦੀ ਗੱਲ ਕਰਦੇ, ਮੈਂ ਜਵਾਕ ਹਾਂ, ਤੁਸੀਂ ਮੈਨੂੰ ਕੀ ਕਨਵਿੰਸ ਕਰ ਰਹੇ ਹੋ?
ਕੇ ਚਲੇ ਜਾਓ ਤੁਸੀਂ।
ਟੌਰ ਵਾਸਤੇ ਆਏ ਅਸੀਂ, ਅਸੀਂ ਆਪਣੇ ਰਾਈਟਸ ਲਈ ਆਏ ਹਾਂ। ਕਮਾਲ ਦੀ ਗੱਲ ਆ, ਟੌਰ ਵਾਸਤੇ ਨਹੀਂ ਆਏ ਮੈਂ।
ਸਰ, ਤੁਸੀਂ ਆਪ ਕਹਿਣਾ, ਦੇਖੋ 50 ਗੱਡੀਆਂ ਹੋਰ ਬਾਹਰ ਖੜੀਆਂ,
ਕੋਈ ਗੱਡੀ ਨਹੀਂ ਜਾਊਗੀ, ਇੱਕ ਗੱਡੀ ਜਾਣੀ ਆ। ਮੇਰੇ ਨਾਲ 10 ਕਾਰ ਆਈਆਂ ਸੀਗੀਆਂ, 9 ਮੈਂ ਬਾਹਰ ਰੋਕਤੀਆਂ, ਕੱਲੀ ਸਿੰਗਲ ਗੱਡੀ, ਸਿੰਗਲ
ਅਸੀਂ ਅੰਦਰੋਂ ਗੱਡੀ ਮੰਗਾ ਲੈਂਦੇ ਹਾਂ, ਤੁਸੀਂ ਉਸ 'ਚ ਬਹਿ ਕੇ ਚਲੇ ਜਾਓ।
ਅਸੀਂ ਅੰਦਰੋਂ ਮੰਗਾ ਲਈਏ।
ਗੱਡੀ ਜਾਊਗੀ। ਨਹੀਂ, ਤੁਸੀਂ ਆਪਣਾ ਬੰਦਾ, ਤੁਹਾਡੀ ਜਿਹੜੇ ਮੈਡਮ, ਮੈਨੂੰ ਤੁਹਾਡੀ ਸਮਝ ਨਹੀਂ ਲੱਗਦੀ, ਤੁਹਾਡੇ ਪਹਿਲਾਂ ਪੁਲਿਸ ਅਧਿਕਾਰੀ,
ਅੰਦਰੋਂ ਗੱਡੀ ਮੰਗਾ ਲੈਂਦੇ ਹਾਂ, ਉਸ 'ਚ ਬਹਿ ਕੇ ਚਲੇ ਜਾਓ।
ਚਲੋ ਬੰਦਾ ਬਿਠਾ ਦਿਓ ਵਿੱਚ, ਬੰਦਾ ਬਿਠਾ ਦਿਓ, ਬੰਦਾ।
ਮੇਰੀ ਗੱਲ ਸੁਣੋ, ਗੱਲ ਸੁਣੋ, ਬਿਠਾਓ ਬੰਦਾ।
ਇੱਕ ਮਿੰਟ ਰੁਕੋ,
ਤੁਹਾਡੇ ਇੱਕ ਆਫੀਸਰ ਕਹਿ ਰਹੇ ਨੇ ਤੁਸੀਂ ਚੱਲ ਜਾਓ, ਸੈਕੰਡ ਕਹਿ ਰਹੇ ਨੇ ਇੱਕ ਬੰਦਾ ਬਿਠਾ ਲਓ, ਥਰਡ ਕਹਿ ਰਹੇ ਨੇ ਬੰਦਾ ਵੀ ਨਹੀਂ ਬਿਠਾਉਣਾ। ਕਮਾਲ ਦੀ ਗੱਲ ਹੈ।
ਇੱਕ ਮਿੰਟ ਰੁਕੋ, ਰੁਕ ਜਾਓ।
ਆ ਸਾਨੂੰ ਲੱਗਿਆ ਸੀ ਤੁਸੀਂ ਅੰਦਰ ਜਾਓਗੇ ਤਾਂ ਤੁਹਾਨੂੰ ਵੀ ਜਾਣ ਦੇ ਰਹੇ ਹੈ।
ਨਹੀਂ ਜਾਣਗੇ, ਐ ਕਿਵੇਂ ਨਹੀਂ ਜਾਣ ਦੇਣਗੇ?
ਪਿੱਛੇ ਗੱਡੀਆਂ ਢੀਕ ਰਹੀਆਂ, ਬਾਅਦ ਚ ਲੈ ਲਓ ਜੀ। ਬਾਈ, ਲੰਗਰ ਵਾਲੀ ਗੱਡੀ ਖੜੀ ਹੈ ਅੰਦਰ ਬਾਅਦ ਚ ਥੋੜਾ।
ਇਹ ਨਹੀਂ ਜਾਣ ਦੇ ਰਹੇ,
ਇਹ ਅੱਗੇ ਗੱਡੀ ਉਹ ਨਹੀਂ ਜਾਣਦੇ ਰਹੇ ਅੱਗੇ ਉਹ।
ਇੱਕ ਮਿੰਟ, ਮੈਂ ਗੱਲ ਕਰਦਾ ਜੀ।
ਹਾਂਜੀ, ਕਰ ਲਓ, ਕਰ ਲਓ,
ਥੋੜਾ ਇੱਕ ਵਾਰੀ ਸਾਈਡ ਤੇ ਕਰਵਾ ਲਓ ਪਲੀਜ਼।
ਨਹੀਂ ਨਹੀਂ, ਸਾਈਡ ਤੇ ਨਹੀਂ ਕਰੋ, ਕਮਾਲ ਦੀ ਗੱਲ ਹੈ।
ਆ ਲੰਗਰ ਵਾਲੀਆਂ ਗੱਡੀਆਂ ਵੀ ਪਿੱਛੇ ਬਾਹਰ ਰਹਿ ਚੁੱਕੀਆਂ।
ਉਹ ਕਹਿ ਰਹੇ ਨੇ ਇੱਕ ਬੰਦਾ ਬਿਠਾ ਲਓ, ਬਿਠਾ ਲਓ ਬੰਦਾ।
ਤੁਸੀਂ ਦੇਖ ਸਕਦੇ ਹੋ ਸੁਖਾਨੰਦ ਜੀ ਜੋ ਕਿ
ਸਾਈਡ ਤੇ ਦਵਾ ਲਓ ਪਲੀਜ਼।
ਮੈਡਮ ਕਹਿੰਦੀ ਇੱਕ ਬੰਦਾ ਬਿਠਾ ਦਿਓ, ਬੰਦਾ ਬਿਠਾ ਦਿਓ।
MLA ਨੇ, ਉਹ ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ, ਜਿਸ ਕਰਕੇ ਸਥਿਤੀ ਇਸ ਸਮੇਂ
ਉਹ ਕਹਿੰਦੇ ਇੱਕ ਬੰਦਾ ਬਿਠਾ ਲਓ।
ਵੀਰੇ, ਇੱਕ ਮਿੰਟ ਯਾਰ, ਮੀਡੀਆ
ਤਾਂ ਬਿਲਕੁਲ ਇਹ ਪੂਰੀ ਤਸਵੀਰ ਜਿਹੜੀ ਕਿ
ਆਪਣੇ ਮੈਡਮ।
ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇੱਕ ਪਾਸੇ ਮੈਡਮ।
ਦੇਖ ਸਕਦੇ ਹੋ ਤੁਸੀਂ ਕਿ ਪਿੱਛੇ ਲੰਗਰ ਵਾਲੀਆਂ ਗੱਡੀਆਂ ਵੀ ਖੜੀਆਂ ਨੇ ਤੇ ਅੱਗੇ ਗੱਡੀ ਜੋ ਲੱਗੀ ਹੋਈ ਹੈ MLA Sukhanand ਜੀ, ਜੋ ਕਿ ਅੱਗੇ ਨਹੀਂ ਜਾਣ ਦਿੱਤੀ ਜਾ ਰਹੀ। ਦੇਖ ਸਕਦੇ ਹੋ ਮਾਰਸ਼ਲ ਲਾਈਵ ਦੇ ਉੱਪਰ।
ਨਹੀਂ ਨਹੀਂ, ਬਿਲਕੁਲ ਜਾ ਰਹੀ ਹੈ ਜੀ ਗੱਡੀ, ਅੰਦਰ ਜਾਊਗੀ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਮੈਡਮ, ਤੁਹਾਡਾ ਬੰਦਾ ਤੋਰ ਦਿਓ ਜੀ ਇੱਕ ਨਾਲ, ਐਡੀ ਕੀ ਗੱਲ ਹੈ ਫਿਰ। ਹਾਂ, ਇਹੀ ਗੱਲ ਕਹਿ ਰਹੇ।
ਚਲੋ ਚਲੋ ਯਾਰ ਬਈ, ਜਲਦੀ ਕਰੋ, ਜਾਮ ਲੱਗਿਆ ਹੋਇਆ, ਬੈਠ ਜਾਓ ਬਈ ਯਾਰ। ਤੁਸੀਂ ਨਾਲ ਬੈਠੋ ਜੀ ਬਸ ਸਿਰਫ।
ਔਰ ਇਹ ਪੂਰੀ ਤਸਵੀਰ ਆ। ਬਾਈ ਕਹਿੰਦਾ ਅੰਦਰ ਜਾਣਾ ਗੱਡੀ ਲੈ ਕੇ।
ਬਹੁਤ ਬਹੁਤ ਧੰਨਵਾਦ ਜੀ ਪਹੁੰਚਣ ਵਾਸਤੇ। ਜਾਣ ਦਿਓ ਮੇਰੇ ਯਾਰ, ਜਾਮ ਲੱਗਿਆ ਹੋਇਆ।
ਬਹੁਤ ਕਰਦਾ ਹੋ ਗਿਆ।